ਕੀ ਹਾਲ ਆ ਦੋਸਤੋ, ਲੈ ਕੇ ਆਇਆ ਤੁਹਾਡੇ ਲਈ ਨਵੀਂ ਕਹਾਣੀ ਤੇ ਉਮੀਦ ਆ ਕਹਾਣੀ ਪਸੰਦ ਆਊਗੀ। ਸਵੇਰ ਦੀ ਹਵਾ ਵਿੱਚ ਪਿੰਡ ਦੇ ਘਰਾਂ ਦੀਆਂ ਛੱਤਾਂ ਹੌਲੀ-ਹੌਲੀ ਰੋਸ਼ਨੀ ਨਾਲ ਚਮਕ ਰਹੀਆਂ ਸੀ। ਰਾਣੀ ਆਪਣੀ ਛੱਤ ਤੇ ਖੜ੍ਹੀ ਸੀ, ਹੱਥਾਂ ਵਿੱਚ ਚਾਹ ਦਾ ਕੱਪ ਫੜਿਆ ਹੋਇਆ ਸੀ। ਉਹ ਆਪਣੇ ਆਪ ਨਾਲ ਸੋਚ ਰਹੀ ਸੀ ਕਿ ਕਿਵੇਂ ਉਸਦੀ ਜ਼ਿੰਦਗੀ ਇੱਕੋ ਜਿਹੀ ਰਹਿ ਗਈ ਹੈ। ਹਰ ਰੋਜ਼ ਸਵੇਰ, ਖੇਤਾਂ ਦੇ ਕੰਮ, ਘਰ ਦੇ ਕੰਮ ਤੇ ਰਾਤ ਨੂੰ ਛੋਟੀ ਜਿਹੀ ਮੁਸਕਾਨ। ਰਾਣੀ ਦੇ ਦਿਲ ਵਿੱਚ ਹਮੇਸ਼ਾ ਇੱਕ ਸੁਪਨਾ ਸੀ, ਇੱਕ ਦਿਨ ਉਹ ਇੱਕ ਵੱਡੇ ਸ਼ਹਿਰ ਨੂੰ ਦੇਖੇ, ਜਿੱਥੇ ਉਹ ਆਪਣੀ ਮਰਜ਼ੀ ਨਾਲ ਜਾ ਸਕੇ। ਪਰ ਪਿੰਡ ਦੇ ਰਿਵਾਜਾਂ ਅਤੇ ਪਰਿਵਾਰਕ ਫਰਜ਼ਾਂ ਨੇ ਉਸਦੇ ਖ਼ਾਬਾਂ ਨੂੰ ਕਬੂਲ ਨਹੀਂ ਕੀਤਾ। ਇਸ ਦੌਰਾਨ ਪਿੰਡ ਵਿੱਚ ਇੱਕ ਨਵਾਂ ਪਰਿਵਾਰ ਆਇਆ। ਦ੍ਰਿਸ਼ਾਂ ਵਿੱਚ ਨਜ਼ਰ ਆਇਆ, ਦੋਸਤਾਨਾ ਹਾਸਾ ਅਤੇ ਨਵੇਂ ਲੋਕਾਂ ਦੀ ਉਤਸ਼ਾਹ ਭਰੀ ਸਵਾਗਤ। ਰਾਣੀ ਦੀ ਨਜ਼ਰ ਉਸ ਨਵੇਂ ਪਰਿਵਾਰ ਦੇ ਮੁੰਡੇ 'ਤੇ ਪਈ। ਇਹ ਸੀ ਦੀਪ, ਪਿੰਡ ਦੇ ਨਵੇਂ ਰਹਿਣ ਵਾਲਾ, ਇੱਕ ਨਰਮ ਦਿਲ, ਹੱਸਦਾ ਖੇਡਦਾ, ਪਰ ਅੰਦਰੋਂ ਬਹੁਤ ਹੀ ਸੂਝਵਾਨ ਸੀ। ਜਿੰਮ ਲਾਉਣ ਕਰਕੇ ਉਹ ਪੂਰਾ ਫਿੱਟ ਪਿਆ ਸੀ ਅਤੇ ਰਾਣੀ ਦਾ ਉਸ ਉੱਪਰ ਦਿਲ ਆ ਗਿਆ ਸੀ। ਰਾਣੀ ਉਸ ਨਾਲ ਜੈਤੋ ਦਾ ਕਿਲ੍ਹਾ ਦੇਖਣ ਨੂੰ ਫਿਰਦੀ ਸੀ। ਦੀਪ ਨੇ ਪਹਿਲੀ ਵਾਰੀ ਰਾਣੀ ਨੂੰ ਆਪਣੇ ਘਰ ਦੇ ਅੱਗੇ ਖੜ੍ਹੀ ਵੇਖਿਆ। ਉਹਨੇ ਸੋਚਿਆ, ਇਹ ਕੁੜੀ ਵੱਖਰੀ ਹੈ, ਕੁਝ ਅਲੱਗ ਹੈ ਇਸ ਵਿੱਚ। ਦੋਵਾਂ ਦੀਆਂ ਅੱਖਾਂ ਇੱਕ ਦੂਜੇ ਨਾਲ ਮੁਲਾਕਾਤ ਹੋਈ ਤੇ ਦਿਲਾਂ ਵਿੱਚ ਇੱਕ ਅਜੀਬ ਜਜ਼ਬਾਤ ਜਾਗਿਆ। ਦੀਪ ਦਾ ਵੀ ਦਿਲ ਕੀਤਾ ਕਿ ਉਸ ਨੂੰ ਜੈਤੋ ਦਾ ਕਿਲ੍ਹਾ ਜ਼ਰੂਰ ਦਿਖਾਵੇਗਾ। ਰਾਣੀ ਨੇ ਦੀਪ ਦੇ ਹਾਸੇ ਨੂੰ ਦੇਖ ਕੇ ਆਪਣਾ ਦਿਲ ਹੌਲੀ-ਹੌਲੀ ਖੁੱਲ੍ਹਣ ਦਿੱਤਾ। ਉਹ ਹਰ ਰੋਜ਼ ਦੀਪ ਦੀਆਂ ਛੋਟੀਆਂ-ਛੋਟੀਆਂ ਗੱਲਾਂ ਸੁਣਦੀ ਅਤੇ ਇੱਕ ਅਨੋਖੀ ਖੁਸ਼ੀ ਮਹਿਸੂਸ ਕਰਦੀ। ਦੀਪ ਵੀ ਰਾਣੀ ਦੇ ਨਾਲ ਹਰ ਛੋਟੀ ਮੁਲਾਕਾਤ ਨੂੰ ਯਾਦਗਾਰ ਬਣਾਉਂਦਾ। ਪਰ ਸੁੱਖ ਦੀਆਂ ਘੜੀਆਂ ਜ਼ਿਆਦਾ ਨਹੀਂ ਰਹਿੰਦੀਆਂ। ਰਾਣੀ ਦੇ ਪਿਤਾ ਨੇ ਇੱਕ ਫੈਸਲਾ ਕੀਤਾ। ਉਹ ਰਾਣੀ ਦਾ ਵਿਆਹ ਇੱਕ ਬਜ਼ੁਰਗ ਵਪਾਰੀ ਨਾਲ ਕਰਵਾਉਣਗੇ, ਜੋ ਕਿ ਰਾਣੀ ਤੋਂ ਉਮਰ ਦੇ ਵਿੱਚ ਲਗਭਗ 3 ਗੁਣਾ ਹੀ ਵੱਡਾ ਸੀ। ਰਾਣੀ ਨੂੰ ਬਹੁਤ ਡਰ ਸੀ। ਉੱਧਰ ਦੀਪ ਦਾ ਵੀ ਰਾਣੀ ਨਾਲ ਮੋਹ ਪੈ ਚੁੱਕਾ ਸੀ ਅਤੇ ਉਹ ਉਸ ਨੂੰ ਜੈਤੋ ਦੇ ਕਿਲ੍ਹੇ ਦਿਖਾਉਣ ਵਾਲਾ ਹੀ ਸੀ। ਉਹ ਦੇ ਦਿਲ ਵਿੱਚ ਇਹ ਰੀਝ ਸੀ ਕਿ ਉਹਦਾ ਵਿਆਹ ਵੀ ਦੀਪ ਨਾਲ ਹੀ ਹੋਵੇ। ਇਹ ਸੁਣ ਕੇ ਰਾਣੀ ਦਾ ਦਿਲ ਟੁੱਟ ਗਿਆ ਸੀ ਕਿ ਉਸ ਦਾ ਵਿਆਹ ਬਜ਼ੁਰਗ ਨਾਲ ਹੋ ਰਿਹਾ ਹੈ। ਉਸ ਨੂੰ ਪਤਾ ਸੀ ਕਿ ਉਹ ਦੀਪ ਨਾਲ ਪਿਆਰ ਕਰਦੀ ਹੈ, ਪਰ ਇਹ ਪਿਆਰ ਬੋਲਣਾ ਮੁਸ਼ਕਲ ਸੀ। ਦੀਪ ਨੇ ਵੀ ਅੰਦਰੋਂ ਅੰਦਰੀ ਇਹ ਗੱਲ ਸਮਝ ਲਈ ਸੀ, ਪਰ ਉਹ ਰਾਣੀ ਦੇ ਖੁਸ਼ੀ ਲਈ ਚੁੱਪ ਰਹਿੰਦਾ ਹੈ। ਦੋਵੇਂ ਇੱਕ ਦੂਜੇ ਨੂੰ ਨਜ਼ਰਾਂ ਨਾਲ ਹੀ ਸਮਝਦੇ ਨੇ ਅਤੇ ਦਿਲ ਵਿੱਚ ਪਿਆਰ ਵਧਦਾ ਜਾ ਰਿਹਾ ਹੈ। ਇਹ ਕਹਾਣੀ ਹੁਣ ਇਸ ਸੰਘਰਸ਼ ਵਿੱਚ ਦਾਖਲ ਹੋ ਜਾਂਦੀ ਹੈ। ਰਾਣੀ ਦੇ ਸੁਪਨੇ, ਦੀਪ ਨਾਲ ਪਿਆਰ ਅਤੇ ਪਰਿਵਾਰਕ ਬੰਧਨਾਂ ਦੀ ਦੁਰਦਸ਼ਾ।
ਰਾਣੀ ਅਤੇ ਦੀਪ ਦੀਆਂ ਮੁਲਾਕਾਤਾਂ ਹੌਲੀ-ਹੌਲੀ ਆਮ ਹੋ ਗਈਆਂ ਸੀ। ਉਹ ਕਦੇ ਪਿੰਡ ਦੇ ਰੰਗੀਲੇ ਮੌਸਮ ਉਹ ਦੋਵੇਂ ਛੋਟੇ-ਛੋਟੇ ਮੌਕਿਆਂ 'ਤੇ ਮਿਲਦੇ, ਕਦੇ ਖੇਤਾਂ ਵਿੱਚ ਮੋਟਰ 'ਤੇ ਮਿਲਦੇ ਅਤੇ ਕਦੇ ਗਲੀ ਦੇ ਕੋਨੇ ਵਿੱਚ। ਪਿੰਡ ਦੇ ਪਾਣੀ ਵਾਲੇ ਝਰਨੇ ਦੇ ਕੋਲ ਕੋਠਾ ਸੀ, ਉਹ ਉੱਥੇ ਵੀ ਚਲੇ ਜਾਂਦੇ ਸੀ। ਹਰ ਇੱਕ ਮੁਲਾਕਾਤ ਦਿਲ ਨੂੰ ਖੁਸ਼ੀ ਨਾਲ ਭਰ ਦਿੰਦੀ ਸੀ। ਦੀਪ ਹਮੇਸ਼ਾ ਹੱਸਦਾ ਰਹਿੰਦਾ, ਰਾਣੀ ਨੂੰ ਹਰ ਛੋਟੀ ਗੱਲ 'ਤੇ ਖੁਸ਼ ਰੱਖਦਾ ਅਤੇ ਉਹ ਰਾਣੀ ਨੂੰ 5-6 ਵਾਰ ਜੈਤੋ ਦਾ ਕਿਲ੍ਹਾ ਵੀ ਦਿਖਾ ਚੁੱਕਾ ਸੀ। ਉਹਨਾਂ ਨੇ ਇੱਕ ਦੂਜੇ ਨੂੰ ਜਾਣਨਾ ਸ਼ੁਰੂ ਕੀਤਾ। ਪਸੰਦ, ਨਾਪਸੰਦ, ਸੁਪਨੇ, ਛੋਟੇ-ਵੱਡੇ ਰਾਜ਼। ਰਾਣੀ ਦੇ ਦਿਲ ਵਿੱਚ ਇੱਕ ਅਜੀਬ ਸੁੱਖ ਅਤੇ ਆਰਾਮ ਮਹਿਸੂਸ ਹੋਣ ਲੱਗਾ। ਇੱਕ ਦਿਨ ਪਿੰਡ ਦੇ ਬਾਗ ਵਿੱਚ ਰਾਣੀ ਫੁੱਲਾਂ ਨੂੰ ਸਜਾ ਰਹੀ ਸੀ। ਦੀਪ ਨੇ ਉਹਦੇ ਕੋਲ ਆ ਕੇ ਪੁੱਛਿਆ, "ਰਾਣੀ, ਇਹ ਸਾਰੇ ਫੁੱਲ ਤੇਰੇ ਲਈ ਹਨ?" ਰਾਣੀ ਹੌਲੀ-ਹੌਲੀ ਹੱਸ ਕੇ ਬੋਲੀ, "ਹਾਂ, ਪਰ ਇਹ ਸਾਰੇ ਤੇਰੇ ਲਈ ਵੀ ਖਾਸ ਹਨ।" ਇਸ ਛੋਟੀ ਜਿਹੀ ਗੱਲ ਨੇ ਦੋਵਾਂ ਦੇ ਦਿਲਾਂ ਵਿੱਚ ਨਰਮ ਜਜ਼ਬਾਤ ਜਗਾ ਦਿੱਤੇ।
ਰਾਣੀ ਦੇ ਦਿਲ ਵਿੱਚ ਇੱਕ ਗੂੜ੍ਹਾ ਪਿਆਰ ਦਾ ਅਹਿਸਾਸ ਹੋ ਗਿਆ, ਪਰ ਉਹ ਚੁੱਪ ਰਹੀ, ਕਿਉਂਕਿ ਪਿਤਾ ਦੀਆਂ ਗੱਲਾਂ ਉਸ ਦੇ ਮਨ ਵਿੱਚ ਭਾਰ ਵਾਂਗ ਪਈਆਂ। ਦੀਪ ਵੀ ਆਪਣੀ ਦਿਲ ਦੀ ਗਹਿਰਾਈਆਂ ਵਿੱਚ ਰਾਣੀ ਲਈ ਖਾਸ ਅਹਿਸਾਸ ਰੱਖਦਾ ਸੀ। ਉਹ ਵੀ ਆਪਣੇ ਅਹਿਸਾਸ ਨੂੰ ਦਿਲ ਵਿੱਚ ਹੀ ਰੱਖੀ ਫਿਰਦਾ ਸੀ ਅਤੇ ਉਸ ਨੂੰ ਬੋਲਣ ਵਿੱਚ ਸ਼ਰਮ ਮਹਿਸੂਸ ਹੁੰਦੀ ਸੀ, ਇਸ ਲਈ ਸ਼ਾਇਦ ਉਹ ਬੋਲਦਾ ਨਹੀਂ ਸੀ। ਉਹ ਹਰ ਰੋਜ਼ ਇੱਕ ਨਵਾਂ ਤਰੀਕਾ ਲੱਭਦਾ ਕਿ ਰਾਣੀ ਨੂੰ ਖੁਸ਼ ਕਰ ਸਕੇ, ਪਰ ਦਿਲ ਦੀ ਦੁਨੀਆ ਹਮੇਸ਼ਾ ਸੁਖਦਾਈ ਨਹੀਂ ਹੁੰਦੀ। ਰਾਣੀ ਦੇ ਪਿਤਾ ਨੇ ਉਹਨਾਂ ਦੀਆਂ ਨਜ਼ਰਾਂ 'ਤੇ ਧਿਆਨ ਦਿੱਤਾ ਅਤੇ ਫੈਸਲਾ ਪੱਕਾ ਕੀਤਾ, ਰਾਣੀ ਦੀ ਸ਼ਾਦੀ ਇੱਕ ਬਜ਼ੁਰਗ ਵਪਾਰੀ ਨਾਲ ਹੋਵੇਗੀ। ਇਹ ਖ਼ਬਰ ਸੁਣ ਕੇ ਰਾਣੀ ਅਤੇ ਦੀਪ ਦੇ ਦਿਲ ਟੁੱਟਣ ਲੱਗੇ। ਦੀਪ ਨੇ ਰਾਣੀ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ, "ਰਾਣੀ, ਜੇਕਰ ਕਿਸਮਤ ਸਾਡੇ ਨਾਲ ਹੈ, ਕੋਈ ਵੀ ਰੋਕ ਨਹੀਂ ਸਕਦਾ ਸਾਨੂੰ ਅਲੱਗ ਹੋਣ, ਸਾਨੂੰ ਇੱਕ ਹੋਣ ਤੋਂ।" ਰਾਣੀ ਨੇ ਨਰਮ ਹੌਲੀ-ਹੌਲੀ ਸਿਰ ਹਿਲਾਇਆ, ਪਰ ਅੱਖਾਂ ਵਿੱਚ ਅਹਿਸਾਸ ਦਾ ਦਰਦ ਛੁਪਾ ਨਾ ਸਕੀ। ਇਸ ਤਰ੍ਹਾਂ ਦੋਵੇਂ ਹੀ ਦੋਸਤੀ ਇੱਕ ਗਹਿਰਾਈ ਵੱਲ ਵਧੀ, ਪਰ ਪਹਿਲੀ ਗਹਿਰੀ ਮੁਸ਼ਕਲ ਵੀ ਉਹਨਾਂ ਦੇ ਰਿਸ਼ਤੇ ਵਿੱਚ ਛਪ ਗਈ ਸੀ। ਦਿਲ ਦੇ ਅੰਦਰ ਪਿਆਰ ਅਤੇ ਸੰਘਰਸ਼ ਦੋਵੇਂ ਇੱਕ ਦੂਜੇ ਨਾਲ ਟਕਰਾਉਣ ਲੱਗੇ। ਰਾਣੀ ਅਤੇ ਦੀਪ ਇੱਕ ਪਿੰਡ ਦੇ ਪੁਰਾਣੇ ਬਾਗ ਵਿੱਚ ਮਿਲੇ।
ਇਹ ਉਹੀ ਜਗ੍ਹਾ ਸੀ ਜਿੱਥੇ ਉਹ ਪਹਿਲੀ ਵਾਰ ਗੱਲਬਾਤ ਕਰਦੇ ਹੁੰਦੇ ਸੀ। ਦਿਲ ਦੀ ਗਹਿਰਾਈ ਵਿੱਚ ਪਿਆਰ ਦੇ ਨਵੇਂ ਰੰਗ ਭਰ ਗਏ ਸੀ। ਦੀਪ ਨੇ ਹੌਲੀ-ਹੌਲੀ ਰਾਣੀ ਦਾ ਹੱਥ ਫੜਿਆ ਤੇ ਕਿਹਾ, "ਰਾਣੀ, ਜੇਕਰ ਕਿਸਮਤ ਸਾਡੀ ਸਾਥ ਦੇਵੇਗੀ, ਮੈਂ ਤੇਰੇ ਨਾਲ ਹਮੇਸ਼ਾ ਰਹਾਂਗਾ।" ਅਤੇ ਰਾਣੀ ਨੇ ਵੀ ਦੀਪ ਨੂੰ ਇੱਕ ਬਹੁਤ ਸੋਹਣਾ ਗਿਫ਼ਟ ਦਿੱਤਾ, ਬੀਨ, ਜੋ ਕਿ ਉਹ ਅਕਸਰ ਵਜਾਇਆ ਕਰਦੀ ਸੀ। ਉਸਨੇ ਉਸ ਨੂੰ ਇੱਕ ਬੀਨ ਦਿੱਤੀ, ਜੋ ਲੈ ਕੇ ਦੀਪ ਬਹੁਤ ਖੁਸ਼ ਹੋਇਆ। ਰਾਣੀ ਦੇ ਦਿਲ ਵਿੱਚ ਇੱਕ ਅਜੀਬ ਸੁੱਖ ਦੇ ਨਾਲ-ਨਾਲ ਡਰ ਦਾ ਅਹਿਸਾਸ ਵੀ ਹੋਇਆ। ਉਹ ਜਾਣਦੀ ਸੀ ਕਿ ਪਿਤਾ ਦੀਆਂ ਗੱਲਾਂ ਉਸਦੇ ਸੁਪਨਿਆਂ ਦੇ ਰਸਤੇ ਵਿੱਚ ਰੁਕਾਵਟ ਬਣ ਸਕਦੀਆਂ ਨੇ। ਰਾਣੀ ਨੇ ਨਰਮ ਆਵਾਜ਼ ਵਿੱਚ ਕਿਹਾ, "ਦੀਪ, ਮੈਂ ਵੀ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ, ਪਰ ਮੇਰੇ ਮਾਪਿਆਂ ਦੀ ਇਜਾਜ਼ਤ ਬਿਨਾਂ ਕੋਈ ਵੀ ਕਦਮ ਨਹੀਂ ਚੁੱਕ ਸਕਦਾ।" ਇਸ ਤਰ੍ਹਾਂ ਦੋਵਾਂ ਇੱਕ ਦੂਜੇ ਨੂੰ ਆਪਣਾ ਵਾਅਦਾ ਦਿੱਤਾ, ਕਿਸੇ ਵੀ ਹਾਲਤ ਵਿੱਚ ਦਿਲਾਂ ਨੂੰ ਇੱਕ ਦੂਜੇ ਲਈ ਖੁੱਲ੍ਹਾ ਰੱਖਣ ਦਾ। ਉਹਨਾਂ ਦੀਆਂ ਮੁਲਾਕਾਤਾਂ ਹੁਣ ਰੋਜ਼ ਦੀ ਰਵਾਇਤ ਬਣ ਗਈਆਂ ਸਨ ਅਤੇ ਦੀਪ ਨੇ ਰਾਣੀ ਦੀ ਦਿੱਤੀ ਹੋਈ ਬੀਨ ਨੂੰ ਵਜਾਉਣਾ ਸ਼ੁਰੂ ਕਰ ਦਿੱਤਾ। ਉਹ ਬਹੁਤ ਹੀ ਸੋਹਣੇ ਸੁਰਾਂ ਵਿੱਚ ਵੱਜਦੀ ਸੀ, ਜਿਸ ਨੂੰ ਵਜਾਉਂਦੇ ਦੇਖ ਰਾਣੀ ਵੀ ਬਹੁਤ ਖੁਸ਼ ਸੀ। ਪਰ ਪਿੰਡ ਦੀਆਂ ਗੱਲਾਂ ਹਮੇਸ਼ਾ ਆਸਾਨ ਨਹੀਂ ਹੁੰਦੀਆਂ। ਇੱਕ ਦਿਨ ਰਾਣੀ ਦੇ ਮਾਪੇ ਨੇ ਉਸ ਦੀ ਖੁਸ਼ੀ ਲਈ ਨਹੀਂ, ਬਲਕਿ ਪਿੰਡ ਦੇ ਰਿਵਾਜਾਂ ਅਨੁਸਾਰ ਉਸ ਦਾ ਵਿਆਹ ਇੱਕ ਬਜ਼ੁਰਗ ਵਪਾਰੀ ਨਾਲ ਕਰਨ ਦਾ ਫੈਸਲਾ ਕੀਤਾ। ਰਾਣੀ ਦਾ ਦਿਲ ਟੁੱਟ ਚੁੱਕਾ ਸੀ। ਉਸ ਨੇ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਜੋ ਵੀ ਹੋਵੇ, ਉਹ ਆਪਣਾ ਪਿਆਰ ਨਾਲ, ਨਰਮ ਨਾਲ, ਦਿਲ ਨਾਲ ਜ਼ਿੰਦਗੀ ਵਿੱਚ ਬਚਾ ਕੇ ਰੱਖੇਗੀ। ਦੀਪ ਤੇ ਰਾਣੀ ਦੇ ਹਾਲਾਤ ਦੇਖ ਕੇ ਆਪਣੇ ਆਪ ਨੂੰ ਬੰਨ੍ਹਿਆ, "ਰਾਣੀ, ਮੈਂ ਤੇਰੇ ਨਾਲ ਹਾਂ, ਚਾਹੇ ਦੁਨੀਆ ਵੀ ਸਾਡੇ ਵਿਰੁੱਧ ਹੋਵੇ।" ਉਹਨਾਂ ਨੇ ਗੱਲਾਂ-ਬਾਤਾਂ, ਹਾਸੇ, ਛੋਟੇ-ਛੋਟੇ ਰਾਜ਼ ਅਤੇ ਸੁਪਨੇ ਸਾਂਝੇ ਕੀਤੇ। ਉਹਨਾਂ ਵਿੱਚ ਕਾਫ਼ੀ ਮੇਲ-ਮਿਲਾਪ ਵਧ ਚੁੱਕਾ ਸੀ। ਹਰ ਪਲ ਉਹਨਾਂ ਨੂੰ ਇੱਕ ਦੂਜੇ ਦੇ ਬਿਨਾਂ ਨਿਭਾਉਣਾ ਮੁਸ਼ਕਲ ਲੱਗ ਰਿਹਾ ਸੀ। ਇੱਕ ਰੋਜ਼ ਜਦ ਰਾਣੀ ਅਤੇ ਦੀਪ ਪਿੰਡ ਦੇ ਛੋਟੇ ਤਰਾਸਤਲ ਬਾਗ ਵਿੱਚ ਬੈਠੇ ਸਨ, ਰਾਣੀ ਨੇ ਧੀਰੇ-ਧੀਰੇ ਆਪਣਾ ਹੌਸਲਾ ਜਤਾਇਆ। "ਦੀਪ, ਜੇਕਰ ਕਿਸਮਤ ਸਾਡੇ ਵਿਰੁੱਧ ਖੜ੍ਹੀ ਹੈ, ਫਿਰ ਵੀ ਸਾਡਾ ਪਿਆਰ ਕਿਸੇ ਵੀ ਹਾਲਤ ਵਿੱਚ ਮਜ਼ਬੂਤ ਰਹੇਗਾ। ਇਹ ਕਦੇ ਮੁੱਕੇਗਾ ਨਹੀਂ ਅਤੇ ਨਾ ਹੀ ਕਦੇ ਖ਼ਤਮ ਹੋਵੇਗਾ।" ਦੀਪ ਨੇ ਆਪਣਾ ਸਿਰ ਹੌਲੀ-ਹੌਲੀ ਹਿਲਾਇਆ ਅਤੇ ਕਿਹਾ, "ਹਰ ਤਕਲੀਫ਼ ਵਿੱਚ, ਹਰ ਦੁੱਖ ਵਿੱਚ ਮੈਂ ਤੇਰੇ ਨਾਲ ਹਾਂ।" ਇਸ ਤਰ੍ਹਾਂ ਉਹਨਾਂ ਦੀ ਦੋਸਤੀ ਅਤੇ ਪਿਆਰ ਦੀ ਗਹਿਰਾਈ ਵਧ ਚੁੱਕੀ ਸੀ।
ਪਰ ਪਹਿਲਾਂ ਸੰਘਰਸ਼ ਵੀ ਲੱਕੜੀ ਵਾਂਗ ਆਹਿਸਤਾ-ਆਹਿਸਤਾ ਜ਼ਿੰਦਗੀ ਵਿੱਚ ਦਾਖ਼ਲ ਹੋ ਗਿਆ ਸੀ। ਰਾਣੀ ਦੀ ਮਾਂ ਅਤੇ ਪਿਤਾ ਦੇ ਫੈਸਲੇ, ਪਿੰਡ ਦੀਆਂ ਗੱਲਾਂ ਅਤੇ ਸਮਾਜਿਕ ਬੰਧਨ ਦੋਵਾਂ ਦੇ ਦਿਲਾਂ ਵਿੱਚ ਤਣਾਅ ਪੈਦਾ ਕਰ ਰਹੇ ਸੀ। ਦੋਵੇਂ ਜਾਣਦੇ ਸੀ ਕਿ ਸੱਚਾ ਪਿਆਰ ਕੋਈ ਆਸਾਨ ਰਾਹ ਨਹੀਂ ਲੈਂਦਾ। ਸੰਘਰਸ਼, ਧੋਖਾ ਅਤੇ ਦੁੱਖ ਸਾਡੇ ਰਿਸ਼ਤੇ ਦੀ ਅਟੁੱਟੀ ਸਹਿਯੋਗੀ ਬਣਨਗੇ। ਉਹ ਇੱਕ ਦੂਜੇ ਬਿਨਾਂ ਰਹਿਣਾ ਹੁਣ ਮੁਸ਼ਕਲ ਹੀ ਸਮਝਦੇ ਸੀ, ਕਿਉਂਕਿ ਉਹ ਪਿਆਰ ਦੀਆਂ ਹੱਦਾਂ ਪਾਰ ਕਰ ਚੁੱਕੇ ਸੀ ਅਤੇ ਕਾਫ਼ੀ ਵਾਰ ਉਹ ਰਾਣੀ ਨੂੰ ਜੈਤੋ ਦਾ ਕਿਲ੍ਹਾ ਦਿਖਾ ਚੁੱਕਾ ਸੀ। ਇੱਕ ਦਿਨ ਰਾਣੀ ਦੇ ਪਿਤਾ ਨੇ ਪਿੰਡ ਦੇ ਲੋਕਾਂ ਨੂੰ ਮਿਲ ਕੇ ਫੈਸਲਾ ਕਰ ਲਿਆ ਕਿ ਇਸ ਦਾ ਵਿਆਹ ਬਜ਼ੁਰਗ ਨਾਲ ਹੀ ਹੋਵੇਗਾ। ਉਹ ਬਜ਼ੁਰਗ ਇੱਕ ਵਪਾਰੀ ਸੀ। ਰਾਣੀ ਦੇ ਦਿਲ ਵਿੱਚ ਦਰਦ ਦੀ ਲਹਿਰ ਦੌੜ ਗਈ ਸੀ। ਉਹ ਜਾਣਦੀ ਸੀ ਕਿ ਉਹ ਦੀਪ ਨਾਲ ਬਹੁਤ ਪਿਆਰ ਕਰਦੀ ਹੈ ਤੇ ਉਹਦੇ ਬਿਨਾਂ ਕਿੱਦਾਂ ਰਹਿ ਸਕਦੀ ਹੈ, ਪਰ ਕਿਸਮਤ ਦੇ ਹੱਥਾਂ ਵਿੱਚ ਉਹ ਬੰਦੀ ਸੀ। ਦੀਪ ਨੇ ਰਾਣੀ ਨੂੰ ਆਪਣੇ ਹਾਲਾਤ ਬਾਰੇ ਹੌਲੀ-ਹੌਲੀ ਦੱਸਿਆ। "ਰਾਣੀ, ਮੈਂ ਤੇਰੇ ਲਈ ਹਰ ਰਸਤਾ ਖੋਲ੍ਹ ਸਕਦਾ ਹਾਂ, ਪਰ ਸਾਡੇ ਹਾਲਾਤ ਸਾਡੇ ਖ਼ਿਲਾਫ਼ ਨੇ।" ਰਾਣੀ ਨੇ ਆਪਣਾ ਸਿਰ ਹੌਲੀ-ਹੌਲੀ ਹਿਲਾਇਆ। "ਦੀਪ, ਮੈਂ ਵੀ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ, ਪਰ ਮੈਂ ਕੀ ਕਰ ਸਕਦੀ ਹਾਂ? ਪਰ ਮੈਂ ਆਪਣੇ ਮਾਪਿਆਂ ਦਾ ਦਰਦ ਹੋਰ ਨਹੀਂ ਵਧਾ ਸਕਦੀ। ਉਹਨਾਂ ਨੂੰ ਮੈਂ ਦੁਖੀ ਨਹੀਂ ਦੇਖ ਸਕਦੀ।" ਇਸ ਦੌਰਾਨ ਪਿੰਡ ਦੇ ਲੋਕਾਂ ਅਤੇ ਰਾਣੀ ਦੇ ਮਾਪਿਆਂ ਨੇ ਵਿਪਰੀਤ ਰਸਤੇ ਸੋਚਣੇ ਸ਼ੁਰੂ ਕਰ ਦਿੱਤੇ। ਦਿਲਾਂ ਵਿੱਚ ਪਿਆਰ ਦੇ ਨਾਲ-ਨਾਲ ਡਰ ਅਤੇ ਸ਼ੱਕ ਨੇ ਘੇਰ ਲਿਆ। ਦੀਪ ਅਤੇ ਰਾਣੀ ਦੇ ਛੋਟੇ-ਛੋਟੇ ਮੌਕਿਆਂ ਵਿੱਚ ਹੁਣ ਤਣਾਅ ਆਉਣ ਲੱਗਾ। ਇੱਕ ਦਿਨ ਜਦ ਦੋਵੇਂ ਪਿੰਡ ਦੇ ਪੁਰਾਣੇ ਜੰਗਲ ਵਿੱਚ ਬੈਠੇ ਸੀ, ਦੀਪ ਨੇ ਧੀਰੇ-ਧੀਰੇ ਰਾਣੀ ਦੇ ਹੱਥ ਫੜੇ ਅਤੇ ਕਿਹਾ, "ਰਾਣੀ, ਜੇਕਰ ਕੋਈ ਰਸਤਾ ਬਚਿਆ ਹੈ, ਮੈਂ ਤੇਰੇ ਨਾਲ ਹਾਂ। ਚਾਹੇ ਦੁਨੀਆ ਸਾਰੀ ਸਾਡੇ ਵਿਰੁੱਧ ਹੋਵੇ ਅਤੇ ਪਿੰਡ ਦੇ ਲੋਕ ਵੀ ਭਾਵੇਂ ਸਾਡੇ ਵਿਰੁੱਧ ਹੋਣ, ਮੈਂ ਹਮੇਸ਼ਾ ਤੇਰੇ ਨਾਲ ਖੜ੍ਹਾ ਰਹੂੰਗਾ।" ਰਾਣੀ ਨੇ ਅੱਖਾਂ ਵਿੱਚ ਨਮੀ ਲਿਆਈ ਅਤੇ ਬੋਲੀ, "ਦੀਪ, ਮੈਂ ਵੀ ਤੇਰੇ ਨਾਲ ਹਾਂ, ਪਰ ਮਾਪਿਆਂ ਦੀ ਰਾਇਦਾਰੀ ਸਾਡੀ ਖੁਸ਼ੀ 'ਤੇ ਹਾਵੀ ਹੋ ਰਹੀ ਹੈ। ਮੈਂ ਉਹਨਾਂ ਨੂੰ ਦੁੱਖ ਨਹੀਂ ਦੇ ਸਕਦੀ।" ਇਸ ਤਰ੍ਹਾਂ ਦੋਵਾਂ ਦੇ ਦਿਲਾਂ ਵਿੱਚ ਪਿਆਰ ਅਤੇ ਤਣਾਅ ਇੱਕ ਦੂਜੇ ਨੂੰ ਟਕਰਾਉਣ ਲੱਗ ਪਏ। ਦਿਲ ਦੀ ਦੁਨੀਆ ਵਿੱਚ ਪਿਆਰ ਦੀ ਮਿਠਾਸ ਅਤੇ ਦੁੱਖਾਂ ਦਾ ਰਸ ਮਿਲ ਕੇ ਇੱਕ ਅਜੀਬ ਭਾਵਨਾ ਬਣਾਉਂਦਾ ਹੈ। ਅਗਲੇ ਕੁਝ ਦਿਨਾਂ ਦੇ ਵਿੱਚ ਹੀ ਰਾਣੀ ਦੇ ਵਿਆਹ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ।
ਇਹ ਸੁਣ ਕੇ ਰਾਣੀ ਅਤੇ ਦੀਪ ਦਿਲੋਂ-ਦਿਲ ਤਣਾਅ ਮਹਿਸੂਸ ਕਰਨ ਲੱਗ ਪਏ ਸੀ। ਉਹਨਾਂ ਨੂੰ ਬਹੁਤ ਦੁੱਖ ਹੋ ਰਿਹਾ ਸੀ ਕਿ ਹੁਣ ਅਸੀਂ ਅਲੱਗ ਹੋ ਜਾਣਾ ਹੈ। ਰਾਣੀ ਦੇ ਦਿਲ ਵਿੱਚ ਇੱਕ ਛੋਟਾ ਅਸਥਿਰਤਾ ਦਾ ਡਰ ਆ ਚੁੱਕਾ ਸੀ ਕਿ ਉਹ ਆਪਣਾ ਪਿਆਰ ਬਚਾ ਸਕੇਗੀ ਕਿ ਨਹੀਂ। ਰਾਣੀ ਦੇ ਮਾਪਿਆਂ ਨੇ ਵਿਆਹ ਦੀ ਤਿਆਰੀ ਪੂਰੀ ਕਰ ਲਈ ਸੀ। ਪਿੰਡ ਦੀਆਂ ਸੜਕਾਂ, ਘਰਾਂ ਦੀਆਂ ਰੋਸ਼ਨੀ ਅਤੇ ਹਰ ਕੋਨੇ ਵਿੱਚ ਰਾਣੀ ਦੀ ਖੁਸ਼ੀ ਲਈ ਧਰਤੀ ਰੋਸ਼ਨ ਹੋ ਰਹੀ ਸੀ। ਪਰ ਉਸ ਦੇ ਦਿਲ ਵਿੱਚ ਦਰਦ ਅਤੇ ਹੌਲੀ-ਹੌਲੀ ਵਧਦਾ ਅਣਮੁੱਲਾ ਦੁੱਖ ਸੀ। ਦੀਪ ਹਰ ਰੋਜ਼ ਰਾਣੀ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ, ਪਰ ਮਾਪਿਆਂ ਦੀਆਂ ਨਜ਼ਰਾਂ ਨੇ ਉਸ ਦੀ ਨਜ਼ਰ 'ਤੇ ਪਾਬੰਦੀ ਲਾ ਦਿੱਤੀ ਸੀ। ਇੱਕ ਦਿਨ ਜਦ ਦੋਵੇਂ ਪਿੰਡ ਦੇ ਛੋਟੇ ਬਾਗ ਵਿੱਚ ਮਿਲੇ, ਦੀਪ ਨੇ ਰਾਣੀ ਨੂੰ ਹੌਲੇ ਨਾਲ ਪੁੱਛਿਆ, "ਰਾਣੀ, ਕੀ ਤੂੰ ਮੇਰੇ ਨਾਲ ਰਹਿਣ ਦੀ ਸਹਿਮਤ ਕਰੇਂਗੀ?" ਰਾਣੀ ਦੀ ਅੱਖਾਂ ਵਿੱਚ ਅਹਿਸਾਸਾਂ ਦੀਆਂ ਬੂੰਦਾਂ ਉੱਭਰ ਆਈਆਂ। ਉਹ ਬੋਲੀ, "ਦੀਪ, ਮੈਂ ਤਾਂ ਤੇਰੇ ਨਾਲ ਹਮੇਸ਼ਾ ਰਹਿਣਾ ਚਾਹੁੰਦੀ ਹਾਂ, ਪਰ ਮਾਪਿਆਂ ਦੀਆਂ ਗੱਲਾਂ, ਮੈਂ ਉਹਨਾਂ ਨੂੰ ਦੁੱਖ ਨਹੀਂ ਦੇ ਸਕਦੀ। ਇਹ ਗੱਲ ਮੈਂ ਤੈਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ।" ਇਸ ਦੌਰਾਨ ਪਿੰਡ ਵਿੱਚ ਇੱਕ ਨਵਾਂ ਚਰਿੱਤਰ ਦਾਖ਼ਲ ਹੋਇਆ, ਨਵੀਨ, ਜੋ ਕਿ ਰਾਣੀ ਦੇ ਮਾਪਿਆਂ ਦੇ ਦੋਸਤ ਦਾ ਪੁੱਤਰ ਸੀ। ਉਸ ਨੇ ਹੌਲੀ-ਹੌਲੀ ਰਾਣੀ ਦੀ ਲਾਈਫ ਵਿੱਚ ਦਖ਼ਲ-ਅੰਦਾਜ਼ੀ ਸ਼ੁਰੂ ਕਰ ਦਿੱਤੀ। ਨਵੀਨ ਨੇ ਰਾਣੀ ਨੂੰ ਛੋਟੇ-ਛੋਟੇ ਤਰੀਕੇ ਨਾਲ ਆਪਣੀ ਪਸੰਦ ਦਿਖਾਈ ਅਤੇ ਮਾਪਿਆਂ ਨੂੰ ਉਸ ਦੀ ਮਦਦ ਨਾਲ ਰਾਣੀ ਨੂੰ ਵਿਆਹ ਲਈ ਮਨਾਉਣਾ ਆਸਾਨ ਹੋ ਗਿਆ ਸੀ।
ਰਾਣੀ ਨੂੰ ਇਹ ਧੋਖਾ ਮਹਿਸੂਸ ਹੋਣ ਲੱਗਾ। ਦਿਲ ਦੇ ਅੰਦਰ ਦੀਪ ਨਾਲ ਪਿਆਰ ਹੋਣ ਦੇ ਬਾਵਜੂਦ ਨਵੀਨ ਅਤੇ ਮਾਪਿਆਂ ਦੇ ਦਬਾਅ ਨੇ ਉਸ ਨੂੰ ਘੇਰ ਲਿਆ ਸੀ। ਰਾਣੀ ਦੀਆਂ ਅੱਖਾਂ ਵਿੱਚ ਹੌਲੀ-ਹੌਲੀ ਦੁੱਖ ਦੀ ਚਮਕ ਆ ਗਈ ਸੀ ਤੇ ਦਿਲ ਟੁੱਟਣ ਲੱਗ ਪਿਆ ਸੀ। ਦੀਪ ਨੇ ਹਰ ਰੋਜ਼ ਰਾਣੀ ਨੂੰ ਇਹ ਯਕੀਨ ਦਿਵਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਉਸ ਦੇ ਨਾਲ ਹੈ, ਪਰ ਦਿਲ ਦੇ ਅੰਦਰ ਇੱਕ ਅਣਜਾਣੇ ਡਰ ਨੇ ਉਸ ਨੂੰ ਘੇਰ ਰੱਖਿਆ ਸੀ ਕਿ ਉਹ ਰਾਣੀ ਨੂੰ ਬਚਾ ਸਕੇਗਾ ਜਾਂ ਨਹੀਂ। ਇਸ ਦੌਰਾਨ ਰਾਣੀ ਦੀ ਮਾਂ ਨੇ ਉਸ ਨੂੰ ਹੌਲੀ-ਹੌਲੀ ਵਿਆਹ ਦੀਆਂ ਤਿਆਰੀਆਂ ਤੇਜ਼ ਕਰ ਦਿੱਤੀਆਂ। ਰਾਣੀ ਦੀਆਂ ਰੋਜ਼ਾਨਾ ਮਿਲਣੀਆਂ ਛੁੱਟੀਆਂ ਹੋਣ ਲੱਗੀਆਂ। ਦੋਵਾਂ ਦੇ ਦਿਲਾਂ ਵਿੱਚ ਪਿਆਰ, ਸੰਘਰਸ਼ ਅਤੇ ਭਾਵੁਕ ਤਣਾਅ ਇੱਕ ਦੂਜੇ ਨਾਲ ਟਕਰਾਉਂਦੇ ਰਹੇ। ਇਹ ਕਹਾਣੀ ਹੁਣ ਇੱਕ ਮੁੱਖ ਧੋਖੇ ਅਤੇ ਦਿਲ ਦੀ ਤਕਲੀਫ਼ ਵੱਲ ਮੁੜ ਰਹੀ ਸੀ, ਜਿੱਥੇ ਪਿਆਰ ਅਤੇ ਹਕੀਕਤ ਦਾ ਮੁਕਾਬਲਾ ਹੋਵੇਗਾ। ਰਾਣੀ ਦੇ ਵਿਆਹ ਦੀ ਤਿਆਰੀ ਪੂਰੀ ਹੋ ਗਈ ਸੀ। ਪਿੰਡ ਦੇ ਹਰ ਕੋਨੇ ਵਿੱਚ ਸਜਾਵਟ ਹੋਈ ਪਈ ਸੀ, ਪਰ ਰਾਣੀ ਦੇ ਦਿਲ ਵਿੱਚ ਇੱਕ ਅਜੀਬ ਜਿਹਾ ਖਾਲੀਪਣ ਸੀ। ਦਿਲ ਦੇ ਅੰਦਰ ਦੀਪ ਨਾਲ ਪਿਆਰ ਦੇ ਅਸਰ ਅਜੇ ਵੀ ਮੌਜੂਦ ਸਨ, ਪਰ ਮਾਪਿਆਂ ਦੇ ਫੈਸਲੇ ਨੇ ਉਸ ਦੇ ਸੁਪਨਿਆਂ ਨੂੰ ਤੋੜ ਦਿੱਤਾ ਸੀ।
ਦੀਪ ਨੇ ਉਸ ਦੇ ਲਈ ਹਰ ਰੋਜ਼ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਹਕੀਕਤ ਨੇ ਪਿੰਡ ਨੇ ਉਹਨਾਂ ਦੇ ਮਿਲਾਪ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ। ਰਾਣੀ ਨੇ ਹੌਲੀ-ਹੌਲੀ ਆਪਣੇ ਆਪ ਨੂੰ ਤਿਆਰ ਕੀਤਾ ਕਿ ਹੁਣ ਉਹ ਆਪਣਾ ਪਿਆਰ ਛੁਪਾ ਕੇ ਜੀਵੇਗੀ। ਵਿਆਹ ਦੇ ਦਿਨ ਰਾਣੀ ਸੁੰਦਰ ਪਰ ਦੁਖੀ ਦਿਲ ਨਾਲ ਘਰ ਤੋਂ ਬਾਹਰ ਨਿਕਲੀ। ਦੀਪ ਉਸ ਦੇ ਕੋਲ ਆਖ਼ਰੀ ਵਾਰ ਖੜ੍ਹਾ ਸੀ, ਅੱਖਾਂ ਵਿੱਚ ਹੌਲੀ-ਹੌਲੀ ਹੰਝੂ ਤੇ ਹੱਥ ਫੜੇ ਹੋਏ। "ਰਾਣੀ, ਮੇਰੀ ਦੁਨੀਆ ਤੂੰ ਐਂ, ਪਰ ਹੁਣ ਮੈਂ ਤੇਰੇ ਲਈ ਕੁਝ ਨਹੀਂ ਕਰ ਸਕਦਾ।" ਰਾਣੀ ਨੇ ਉਹਦਾ ਹੱਥ ਫੜਿਆ ਅਤੇ ਨਰਮ ਆਵਾਜ਼ ਵਿੱਚ ਕਿਹਾ, "ਦੀਪ, ਮੈਂ ਵੀ ਤੇਰੇ ਨਾਲ ਹਮੇਸ਼ਾ ਰਹਿਣਾ ਚਾਹੁੰਦੀ ਹਾਂ, ਪਰ ਹੁਣ ਮੇਰੇ ਰਾਹ ਵੱਖਰੇ ਹਨ।"
ਵਿਆਹ ਦੀ ਘੜੀ ਆਈ ਤੇ ਰਾਣੀ ਬਜ਼ੁਰਗ ਵਪਾਰੀ ਨਾਲ ਵਿਆਹ ਲਈ ਅੱਗੇ ਵਧ ਚੁੱਕੀ ਸੀ। ਦਿਲ ਟੁੱਟਣ ਵਾਲੇ ਪਲਾਂ ਵਿੱਚ ਸੀ। ਉਹ ਦੀਪ ਨੂੰ ਪਿੱਛੇ ਛੱਡ ਕੇ ਹੁਣ ਅੱਗੇ ਜਾਣਾ ਚਾਹੁੰਦੀ ਸੀ। ਦੀਪ ਨੂੰ ਲੱਗਾ ਕਿ ਦਿਲ ਦਾ ਹਿੱਸਾ ਉਸ ਨਾਲ ਬਰਬਾਦ ਹੋ ਗਿਆ ਹੈ। ਉਸ ਨੇ ਰਾਣੀ ਦੀ ਮੁਹੱਬਤ ਨੂੰ ਇੱਕ ਅਨਮੋਲ ਯਾਦ ਵਜੋਂ ਆਪਣੇ ਦਿਲ ਵਿੱਚ ਸੰਭਾਲਿਆ। ਰਾਣੀ ਵੀ ਹਰ ਰੋਜ਼ ਆਪਣੀ ਯਾਦਾਂ ਦੇ ਦਰਿਆ ਵਿੱਚ ਤੈਰਦੀ ਰਹੀ। ਉਹ ਦੇਖਦੀ ਰਹੀ ਕਿ ਕਿਵੇਂ ਪਿਆਰ ਅਤੇ ਹਕੀਕਤ ਇੱਕ ਦੂਜੇ ਨੂੰ ਟਕਰਾਉਂਦੇ ਹਨ। ਉਸ ਦੇ ਦਿਲ ਦੀ ਧੜਕਣ ਹਮੇਸ਼ਾ ਦੀਪ ਲਈ ਰੁਕੀ ਰਹੀ, ਪਰ ਕਿਸਮਤ ਨੇ ਉਹਨਾਂ ਨੂੰ ਵੱਖਰਾ ਕੀਤਾ। ਰਾਣੀ ਦੇ ਵਿਆਹ ਤੋਂ ਬਾਅਦ ਪਿੰਡ ਵਿੱਚ ਹਰ ਚੀਜ਼ ਜਿਵੇਂ ਇੱਕ ਰੂਟੀਨ ਦੀ ਰੂਟੀਨ ਬਣ ਗਈ, ਪਰ ਰਾਣੀ ਦੇ ਦਿਲ ਵਿੱਚ ਹਰ ਰੋਜ਼ ਇੱਕ ਹਨੇਰਾ ਛਾਇਆ ਰਹਿੰਦਾ ਸੀ। ਉਹ ਚਾਹੁੰਦੀ ਸੀ ਕਿ ਕਿਸੇ ਤਰ੍ਹਾਂ ਦੀਪ ਨਾਲ ਮਿਲ ਸਕੇ। ਪਰ ਉਹ ਮਾਪਿਆਂ ਅਤੇ ਸਮਾਜਿਕ ਬੰਧਨਾਂ ਨੇ ਉਸ ਦੀ ਆਜ਼ਾਦੀ ਨੂੰ ਵੱਧ ਹੱਦ ਤੱਕ ਰੋਕ ਦਿੱਤਾ ਸੀ। ਰਾਣੀ ਹਰ ਰੋਜ਼ ਆਪਣੇ ਦਿਲ ਦੀ ਗਹਿਰਾਈ ਵਿੱਚ ਇੱਕ ਅਜੀਬ ਦੁੱਖ ਮਹਿਸੂਸ ਕਰਦੀ ਸੀ। ਦਿਲ ਦੀ ਧੜਕਣ ਵਿੱਚ ਹਮੇਸ਼ਾ ਦੀਪ ਦੀ ਯਾਦ ਹੀ ਵਸੀ ਰਹਿੰਦੀ। ਉਸ ਦੇ ਮਨ ਵਿੱਚ ਇੱਕ ਅੰਦਰਲੀ ਲੜਾਈ ਚੱਲ ਰਹੀ ਸੀ, ਇੱਕ ਪਾਸੇ ਪਿਆਰ, ਦੂਜੇ ਪਾਸੇ ਹਕੀਕਤ ਅਤੇ ਪਰਿਵਾਰਕ ਜ਼ਿੰਮੇਵਾਰੀ। ਦੀਪ ਵੀ ਆਪਣੇ ਆਪ ਨੂੰ ਤਕਲੀਫ਼ਾਂ ਵਿੱਚ ਘਿਰਿਆ ਮਹਿਸੂਸ ਕਰਦਾ। ਉਸ ਨੇ ਰਾਣੀ ਲਈ ਆਪਣੇ ਪਿਆਰ ਨੂੰ ਇੱਕ ਯਾਦਗਾਰ ਵਜੋਂ ਆਪਣੇ ਦਿਲ ਵਿੱਚ ਸੰਭਾਲਿਆ। ਅਤੇ ਉਹ ਹਰ ਰੋਜ਼ ਸੋਚਦਾ, ਰਾਣੀ ਮੇਰੇ ਨਾਲ ਹੁੰਦੀ ਤਾਂ ਹੁਣ ਕੀ ਹੁੰਦਾ। ਰਾਣੀ ਦੀਆਂ ਯਾਦਾਂ ਉਸ ਦੇ ਦਿਲ ਨੂੰ ਤਕਲੀਫ਼ ਦੇ ਰਹੀਆਂ ਸੀ। ਉਹ ਰਾਤਾਂ ਨੂੰ ਅੱਖਾਂ ਵਿੱਚ ਹੰਝੂਆਂ ਲੈ ਕੇ ਸੋਚਦੀ, ਕਿਵੇਂ ਉਹ ਆਪਣੇ ਸੁਪਨੇ ਨੂੰ ਬਚਾ ਸਕਦੀ ਹੈ। ਪਰ ਹਰ ਕੋਸ਼ਿਸ਼ ਨੇ ਉਸ ਨੂੰ ਬਸ ਇੱਕ ਗਹਿਰੇ ਦੁੱਖ ਵਿੱਚ ਛੱਡ ਦਿੱਤਾ ਸੀ।
ਇੱਕ ਦਿਨ ਰਾਣੀ ਪਿੰਡ ਦੇ ਪੁਰਾਣੇ ਬਾਗ ਵਿੱਚ ਬੈਠੀ ਹੋਈ ਆਪਣੇ ਆਪ ਨਾਲ ਗੱਲਾਂ ਕਰ ਰਹੀ ਸੀ। "ਦੀਪ, ਮੈਂ ਤੇਰੇ ਬਿਨਾਂ ਨਹੀਂ ਜੀ ਸਕਦੀ, ਪਰ ਮੇਰੇ ਰਾਹ ਹੁਣ ਵੱਖਰੇ ਨੇ।" ਉਹ ਅੱਖਾਂ ਵਿੱਚ ਅਹਿਸਾਸਾਂ ਦੀਆਂ ਬੂੰਦਾਂ ਭਰ ਕੇ ਇੱਕ ਅਜੀਬ ਸੁੱਖ ਅਤੇ ਦੁੱਖ ਮਹਿਸੂਸ ਕਰਦੀ ਸੀ।
ਪਿਆਰ ਦੀ ਮਿਠਾਸ ਅਤੇ ਦੁੱਖ ਦਾ ਰਸ ਮਿਲ ਕੇ ਉਸਦੇ ਦਿਲ ਵਿੱਚ ਇੱਕ ਅਮੋਘ ਭਾਵੁਕਤਾ ਪੈਦਾ ਕਰਦਾ। ਦੀਪ ਦੀਆਂ ਯਾਦਾਂ, ਛੋਟੇ ਹਾਸੇ, ਗੱਲਾਂ ਅਤੇ ਵਾਅਦੇ ਹਰ ਪਲ ਉਸਦੇ ਦਿਲ ਨੂੰ ਜ਼ੋਰ ਨਾਲ ਹਿਲਾਉਂਦੇ। ਪਰ ਹਕੀਕਤ ਨੇ ਰਾਣੀ ਅਤੇ ਦੀਪ ਦੇ ਰਾਹ ਵੱਖ ਕਰ ਦਿੱਤੇ ਸੀ। ਰਾਣੀ ਦੀ ਜ਼ਿੰਦਗੀ ਹੁਣ ਇੱਕ ਹਨੇਰੇ ਅਤੇ ਯਾਦਾਂ ਦੇ ਦਰਿਆ ਵਿੱਚ ਵਗ ਰਹੀ ਸੀ। ਕੁਝ ਮਹੀਨੇ ਬਾਅਦ ਪਿੰਡ ਵਿੱਚ ਹੌਲੀ-ਹੌਲੀ ਇੱਕ ਅਜੀਬ ਸਥਿਤੀ ਬਣੀ। ਰਾਣੀ ਦੇ ਵਿਆਹ ਅਤੇ ਨਵੀਂ ਜ਼ਿੰਦਗੀ ਦੇ ਬਾਵਜੂਦ ਉਸਦਾ ਦਿਲ ਅਜੇ ਵੀ ਦੀਪ ਲਈ ਧੜਕਦਾ ਸੀ। ਹਰ ਰੋਜ਼ ਉਹ ਯਾਦਾਂ ਵਿੱਚ ਜ਼ਿੰਦਗੀ ਬਿਤਾਉਂਦੀ। ਦੀਪ ਵੀ ਪਿੰਡ ਤੋਂ ਦੂਰ ਨਹੀਂ ਗਿਆ। ਉਹ ਰਾਣੀ ਦੇ ਲਈ ਆਪਣੀ ਮੁਹੱਬਤ ਨੂੰ ਇੱਕ ਅਨਮੋਲ ਯਾਦ ਵਜੋਂ ਸੰਭਾਲ ਕੇ ਰੱਖਦਾ ਸੀ। ਪਰ ਕਿਸਮਤ ਦੇ ਹੱਥਾਂ ਨੇ ਉਹਨਾਂ ਨੂੰ ਵੱਖਰਾ ਕਰ ਦਿੱਤਾ। ਇੱਕ ਦਿਨ ਰਾਣੀ ਨੂੰ ਪਤਾ ਲੱਗਾ ਕਿ ਦੀਪ ਇੱਕ ਦਿਲ ਦੀ ਬਿਮਾਰੀ ਵਿੱਚ ਹੈ। ਦਿਲ ਦੀ ਧੜਕਣ ਮੌਕੇ-ਮੌਕੇ ਖ਼ਤਰੇ ਵਿੱਚ ਰਹਿੰਦੀ ਸੀ। ਉਸਦੇ ਦਿਲ ਨੂੰ ਤਕਲੀਫ਼ ਹੋਈ ਤੇ ਉਸਨੇ ਫੈਸਲਾ ਕੀਤਾ ਕਿ ਆਖਰੀ ਵਾਰੀ ਉਹ ਦੀਪ ਨੂੰ ਜ਼ਰੂਰ ਮਿਲੇਗੀ। ਉਸਨੇ ਪੂਰਾ ਮਨ ਬਣਾ ਲਿਆ ਕਿ ਦੀਪ ਕੋਲ ਜਾਵੇਗੀ। ਦੀਪ ਦੇ ਘਰ ਪਹੁੰਚ ਕੇ ਰਾਣੀ ਨੇ ਹੌਲੀ-ਹੌਲੀ ਉਸਦੇ ਹੱਥ ਫੜੇ। "ਦੀਪ, ਮੈਂ ਤੇਰੇ ਬਿਨਾਂ ਨਹੀਂ ਜੀ ਸਕਦੀ।" ਦੀਪ ਨੇ ਆਪਣੇ ਨਿਮਰ ਹੱਥ ਨਾਲ ਰਾਣੀ ਦੇ ਹੱਥ ਨੂੰ ਫੜਿਆ ਅਤੇ ਹੌਲੀ-ਹੌਲੀ ਬੋਲਿਆ, "ਰਾਣੀ, ਮੇਰੀ ਜ਼ਿੰਦਗੀ ਵਿੱਚ ਤੂੰ ਹੀ ਮੇਰਾ ਸੱਚਾ ਪਿਆਰ ਹੈ ਅਤੇ ਮੈਂ ਹੋਰ ਕਿਸੇ ਨੂੰ ਵੀ ਨਹੀਂ ਕੀਤਾ।" ਪਰ ਹਕੀਕਤ ਨੇ ਉਹਨਾਂ ਦੇ ਪਿਆਰ ਨੂੰ ਵੱਖ ਕੀਤਾ। ਦੇਰ ਨਾ ਲੱਗੀ, ਦੀਪ ਦੀ ਹਾਲਤ ਫਿਰ ਗੰਭੀਰ ਹੋ ਗਈ। ਹਸਪਤਾਲ ਵਿੱਚ ਦੀਪ ਦੀਆਂ ਆਖਰੀ ਘੜੀਆਂ ਆ ਰਹੀਆਂ ਸੀ। ਰਾਣੀ ਉਸ ਦੇ ਕੋਲ ਬੈਠੀ ਰੋ ਰਹੀ ਸੀ ਅਤੇ ਅੱਖਾਂ ਉਸ ਦੀਆਂ ਭਿੱਜ ਚੁੱਕੀਆਂ ਸੀ ਅਤੇ ਦਿਲ ਵਿੱਚ ਬਹੁਤ ਦਰਦ ਸੀ। ਦੀਪ ਨੇ ਹੌਲੇ ਜਿਹੇ ਕਿਹਾ, "ਰਾਣੀ, ਮੇਰੀ ਯਾਦਾਂ ਵਿੱਚ ਤੂੰ ਹਮੇਸ਼ਾ ਰਹਿਣਾ। ਮੈਂ ਸਦਾ ਤੇਰੇ ਨਾਲ ਹਾਂ, ਚਾਹੇ ਦਿਲੋਂ ਜਾਂ ਯਾਦਾਂ ਵਿੱਚ ਹੀ ਸਹੀ।" ਇਸੇ ਪਲ ਦੀਪ ਦੀਆਂ ਅੱਖਾਂ ਬੰਦ ਹੋ ਗਈਆਂ ਅਤੇ ਉਸ ਦੀ ਮੌਤ ਹੋ ਗਈ। ਰਾਣੀ ਦਾ ਦਿਲ ਟੁੱਟ ਗਿਆ। ਉਸ ਦੇ ਹਾਸੇ, ਵਾਅਦੇ, ਪਿਆਰ ਅਤੇ ਯਾਦਾਂ ਸਦਾ ਲਈ ਉਸ ਦੇ ਨਾਲ ਰਹਿ ਗਈਆਂ। ਹੌਲੀ-ਹੌਲੀ ਉਸ ਦੀ ਹਵਾਈ ਯਾਦਾਂ ਵਿੱਚ ਵਸ ਗਈ। ਪਿੰਡ ਦੀਆਂ ਸੜਕਾਂ, ਘਰਾਂ ਅਤੇ ਬਾਗਾਂ ਵਿੱਚ ਹਮੇਸ਼ਾ ਦੀਪ ਦੀ ਯਾਦ ਰਾਣੀ ਦੇ ਦਿਲ ਨੂੰ ਹਿਲਾਉਂਦੀ ਰਹੀ। ਇਹ ਪਿਆਰ ਦਾ ਸੁਪਨਾ ਪੂਰਾ ਨਹੀਂ ਹੋ ਸਕਿਆ, ਪਰ ਉਹ ਯਾਦਾਂ ਵਿੱਚ ਸਦਾ ਜਿਉਂਦਾ ਰਿਹਾ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇ, ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਹੋਰ ਕਹਾਣੀਆਂ ਦੇਖਣ ਦੇ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਆਗਿਆ। ਧੰਨਵਾਦ।